ਆਪਾਂ ਚੋਰੀ ਕਰਨ ਵਾਲੇ ਚੋਰ ਬਥੇਰੇ ਦੇਖੇ, ਚੋਰਾਂ ਦੇ ਵਿੱਚ ਯਾਰ ਦੋਸਤ ਬਥੇਰੇ ਦੇਖੇ ਕਿ ਰਲ ਮਿਲ ਕੇ ਚੋਰੀ ਚੋਰੀ ਕਰ ਜਾਂਦੇ ਆ, ਪਰ ਇਹੋ ਜਿਹੇ ਚੋਰ ਪਹਿਲੀ ਵਾਰੀ ਵੇਖੇ ਹੋਣਗੇ ਵੀ ਪਿਓ ਪੁੱਤ ਦੀ ਯਾਰੀ ਲੱਗੀ ਹੋਈ ਆ, ਪਿਓ ਪੁੱਤ ਦੋਨੋਂ ਹੀ ਚੋਰ ਆ। ਚੋਰ ਫੜੇ ਗਏ ਸ਼ਾਹਕੋਟ ਦੇ ਜਲੰਧਰ ਦੇ ਨੇੜਿਓਂ, ਅਤੇ ਸਮਾਨ ਸਮੂਨ ਵੀ ਕਾਫੀ ਰੌਂਦ ਰੂੰਦ ਫੜੇ ਗਏ, ਗੋਲਡ ਗੂਲਡ ਵੀ ਫੜਿਆ ਗਿਆ, ਕਈ ਚੀਜ਼ਾਂ ਫੜੀਆਂ ਗਈਆਂ। ਇਹ ਵੀ ਅਜੀਬ ਹੈ, ਹੈਰਾਨ ਕਰਨ ਵਾਲਾ ਵੀ ਇਹ ਦੋਨੇ ਕਿਵੇਂ ਸਲਾਹ ਜਿਹੀ ਕਰਕੇ ਫਿਰ ਉਹ ਇੱਕੇ ਕੰਮ ਨੂੰ ਪੈ ਗਏ।
ਨਹੀਂ, ਇਹ ਹੈਰਾਨ ਕਰਨ ਵਾਲਾ ਨਹੀਂ, ਸਾਡੇ ਵਾਸਤੇ ਸੋਚਣ ਵਿਚਾਰਨ ਦਾ ਵਿਸ਼ਾ ਹੈ।
ਹੂੰ।
ਮੈਂ ਸਰ ਐਸੇ ਮੇਰੀ ਜ਼ਿੰਦਗੀ 'ਚ ਮੇਰੇ ਭਰਾ ਰਹੇ ਨੇ ਜਿਹੜੇ ਦੋ ਸਕੇ ਭਰਾ ਰਹੇ,
ਜੀ।
ਔਰ ਮੇਰੀ ਜ਼ਿੰਦਗੀ ਦੀ ਇੱਕ ਖਾਸੀਅਤ ਹੈ ਕਿ ਮੇਰੇ ਬਹੁਤ ਸਾਰੇ ਐਸੇ ਦੋਸਤ ਆ ਜਿਹੜੇ ਦੋ ਸਕੇ ਭਰਾ ਰਹੇ ਇੱਕੋ ਵੇਲੇ।
ਹੂੰ। ਕਿਆ ਬਾਤ।
ਮੈਂ ਤੁਹਾਨੂੰ ਕਦੇ ਮਿਲਾਉਂਗਾ ਵੀ, ਇੰਨੇ ਜੋੜੇ ਭਰਾ ਮਤਲਬ ਕਿ ਮੇਰੇ ਨਾਲ ਰਹੇ ਨੇ ਤੇ ਕੁਝ ਅੱਜ ਵੀ ਨਾਲ ਨੇ।
ਹੂੰ। ਜੀ। ਹੂੰ।
ਤਾਂ ਭਰਾ ਭਰਾ ਦੀ ਰਾਏ ਤਾਂ ਮਿਲ ਜਾਂਦੀ ਆ ਉਸ ਵੇਲੇ ਵੀ, ਮਤਲਬ ਕਿ ਇਸ ਤਰ੍ਹਾਂ ਦੇ ਕੰਮ ਜਿਹੜੇ ਕੁਸੰਗਤ ਵਾਲੇ ਕਹਿ ਲਓ, ਉਹ ਰਲ ਕੇ ਚੱਲ ਜਾਂਦਾ ਸੀਗਾ।
ਜੀ। ਹੂੰ। ਜੀ।
ਪਰ ਆ ਪਿਓ ਪੁੱਤ ਵਾਲਾ ਤਾਂ ਬਈ ਕਿਤੇ ਵਿਰਲੇ ਟਾਵੇਂ ਕੇਸ ਉਦੋਂ ਵੀ ਸੁਣੀਦੇ ਸੀਗੇ ਕਿ ਪਿਓ ਪੁੱਤ ਵੀ ਇਕੱਠੇ ਸਮਾਨ ਸਮੂਨ ਲਾ ਲੈਂਦੇ ਆ ਜਾਂ ਮਾਲ ਮੂਲ ਖਾ ਲੈਂਦੇ ਆ।
ਹੂੰ। ਜੀ। ਹੂੰ।
ਆ ਹੁਣ ਜਿਹੜਾ ਦੌਰ ਹੈ ਇਹਦੇ ਵਿੱਚ ਉਹ ਚੋਰੀਆਂ ਇਕੱਠੀਆਂ ਕਰਨ ਲੱਗ ਪੈਣਾ।
ਹੂੰ। ਤਾਂ ਹੀ ਹੈਰਾਨ ਜਿਹੇ ਹੋਣ ਵਾਲੀ ਗੱਲ ਸੀ ਕਿ ਅਕਸਰ ਜਿਹੜੇ ਮਾਪੇ ਆ ਉਹਦੇ ਰੋਕਦੇ ਆ।
ਹਾਂ, ਮਸ਼ਵਰਾ ਹੋ ਕੇ ਨਹੀਂ, ਇਹ ਲਾਇਆ ਕਿੰਨੇ ਹੋਵੇ, ਸੋਚਣ ਦਾ ਵਿਸ਼ਾ ਤੇ ਇਹ ਆ ਕਿ ਪੁੱਤ ਨੇ ਕਿਹਾ ਹੋਵੇ ਕਿ ਬਾਪੂ ਆ ਮਾੜਾ ਜਿਹਾ ਹੱਥ ਵੰਡਾ ਨਾਲ, ਜਾਂ ਬਾਪੂ ਨੇ ਕਿਹਾ ਕਿ ਪੁੱਤ ਤੂੰ ਆ ਜਾ, ਥੋੜਾ ਜਿਹਾ ਭਾਰ ਹੌਲਾ ਕਰਵਾ।
ਜੀ। ਹੂੰ। ਬਿਲਕੁਲ। ਹੂੰ।
ਮਤਲਬ ਕਿ ਸਾਡੇ ਸਮਾਜ ਦੇ ਨਿਗਾਰ ਦੀ ਨਿਸ਼ਾਨੀ ਆ ਇਹ।
ਬਿਲਕੁਲ ਬਿਲਕੁਲ।
ਅੰਮ੍ਰਿਤਸਰ ਨਹੀਂ, ਜਲੰਧਰ ਦਿਹਾਤੀ ਪੁਲਿਸ ਨੇ ਇਹਨਾਂ ਨੂੰ ਕਾਬੂ ਕੀਤਾ।
ਹੂੰ।
ਦੋ ਪਿਸਟਲ ਕਿ ਤਿੰਨ ਪਿਸਟਲ ਇਹਨਾਂ ਤੋਂ ਬਰਾਮਦ ਹੋਏ ਆ, ਕੁਝ ਸਮਾਨ ਬਰਾਮਦ ਹੋਇਆ।
ਜੀ। ਹੂੰ।
ਪਰ ਸਭ ਇਹ ਮਤਲਬ ਕਿ ਆਮ ਖਬਰ ਨਹੀਂ ਹੈ। ਜਿਵੇਂ ਅਸੀਂ ਅੱਗੇ ਗੱਲ ਕਰਦੇ ਹੁੰਦੇ ਆ ਕਿ ਸਾਡੀਆਂ ਔਰਤਾਂ ਦਾ ਬਹੁਤ ਹੱਦ ਤੱਕ ਬਲੈਕ 'ਚ ਚਲੇ ਜਾਣਾ, ਅੱਗੇ ਵੀ ਤਸਕਰੀ 'ਚ ਔਰਤਾਂ ਸ਼ਾਮਲ ਰਹਿੰਦੀਆਂ ਸੀ, ਪੁਲਿਸ ਫੜਦੀ ਵੀ ਘੱਟ ਸੀ, ਉਹਨਾਂ ਦੀ ਗਿਣਤੀ ਵੀ ਘੱਟ ਹੁੰਦੀ ਸੀ।
ਹੂੰ। ਜੀ। ਹੂੰ।
ਪਰ ਹੁਣ ਵੱਡੇ ਪੱਧਰ ਤੇ ਔਰਤਾਂ ਵੱਲੋਂ ਇਸ ਤਰ੍ਹਾਂ ਦੀ ਤਸਕਰੀ ਕਰਨੀ, ਬਲੈਕ ਕਰਨੀ ਜਾਂ ਪਾਰਸਲ ਦੇ ਤੌਰ ਤੇ, ਕੁਰੀਅਰ ਦੇ ਤੌਰ ਤੇ ਇਸਤੇਮਾਲ ਹੋਣਾ, ਇੱਥੋਂ ਤੱਕ ਕਿ ਹੁਣ ਤੇ ਕੁੜੀਆਂ ਆਮ ਹੀ ਡਿੱਗਦੀਆਂ ਫਿਰਦੀਆਂ ਤੁਹਾਨੂੰ ਮਤਲਬ ਕਿ ਨਜ਼ਰ ਆ ਜਾਂਦੀਆਂ ਨੇ ਜੀ।
ਹੂੰ। ਇੱਕ ਹੂੰ। ਹਾਂ, ਵੀਡੀਓ ਕਲਿੱਪਸ ਮਿਲ ਜਾਂਦੀਆਂ ਨੇ ਅਕਸਰ।
ਉਹ ਵੇਚਦੀਆਂ ਵੀ ਆ, ਖਾਂਦੀਆਂ ਪੀਂਦੀਆਂ ਵੀ ਆ।
ਹੂੰ। ਜੀ।
ਤਾਂ ਕਹਿਣ ਦਾ ਮਤਲਬ ਇਹ ਕਿ ਨਿਗਾਰ ਦੀ ਨਿਸ਼ਾਨੀ ਆ, ਇਹ ਪਤਨ ਦੀ ਨਿਸ਼ਾਨੀ ਆ।
ਹੂੰ।
ਇੱਥੇ ਸਰ ਚੋਰ ਵੀ ਹੋਊਗਾ ਨਾ, ਮੇਰੇ ਵਰਗਾ ਕਹਿ ਲਓ, ਮੈਂ ਹਮੇਸ਼ਾ ਮਾੜੀ ਗੱਲ ਆਪਦੇ ਤੇ ਲਾਉਣਾ ਹੁੰਦਾ। ਫਰਜ਼ ਕਰੋ ਮੈਂ ਚੋਰ ਉਚੱਕਾ ਹੋ ਸਕਦਾ, ਤਾਂ ਮੈਂ ਇਹ ਯਤਨ ਕਰਦਾ ਕਿ ਮੇਰੀ ਔਲਾਦ ਜਿਹੜੀ ਹੈ ਨਾ, ਸਰ ਮੈਂ ਤੁਹਾਨੂੰ ਆਪਣੀ ਆਪਦੀ ਹੱਡ ਬੀਤੀ ਦੱਸਦਾ।
ਹੂੰ। ਬਿਲਕੁਲ ਬਿਲਕੁਲ।
ਮੈਂ ਬੱਸ ਅੱਡੇ ਕੋਲੋਂ ਲੰਘ ਰਿਹਾ ਸੀ, ਇੱਕ ਪੁਰਾਣੇ ਬੰਦੇ ਨੇ ਆਵਾਜ਼ ਮਾਰੀ, ਓਏ ਮਿੰਟੂ, ਓਏ ਮਿੰਟੂ, ਐਂ ਬੋਲਦੇ ਮੈਨੂੰ, ਐਂ ਡੱਕ ਲੈਂਦੇ ਨੇ।
ਹੂੰ। ਜੀ। ਹੂੰ।
ਮੈਂ ਉਦੋਂ ਮੋਟਰਸਾਈਕਲ ਤੇ ਸੀਗਾ।
ਜੀ।
ਕਹਿੰਦਾ ਕਿਵੇਂ ਹੋਏ, ਕਿੱਥੇ ਕਿੱਥੇ? ਮੈਂ ਕਿਹਾ ਯਾਰ ਇੱਥੇ। ਮੈਂ ਕਿਹਾ ਤੂੰ ਕੀ ਕਰਦਾ? ਕਹਿੰਦਾ ਮੈਂ ਚਾਹ ਦਾ ਖੋਖਾ ਲਾਇਆ।
ਹੂੰ।
ਮੈਂ ਕਿਹਾ ਹੋਰ ਠੀਕ ਹੈ। ਤੇ ਮੈਂ ਕਿਹਾ ਯਾਰ ਬਹੁਤ ਵਧੀਆ ਹੋਇਆ ਕੰਮ ਕਾਰ। ਇਹ ਕਈ ਸਾਲ ਪਹਿਲਾਂ ਦੀ ਗੱਲ ਹੈ ਸਾਹਿਬ, ਜਦੋਂ ਨਵਾਂ ਨਵਾਂ।
ਹੂੰ।
ਕਹਿੰਦਾ ਇੱਕ ਗੱਲ ਕਹਾਂ, ਤੇਰੇ ਅੱਗੇ ਨਹੀਂ ਲੁਕਾ ਰੱਖਦਾ, ਕਹਿੰਦਾ ਮੈਂ ਨਾ ਪਾਊਡਰ ਵੇਚਦਾ ਨਾਲ।
ਹੂੰ।
ਮੈਂ ਕਿਹਾ ਤੇਰਾ ਭਲਾ ਹੋ ਜੇ, ਤੂੰ ਇਹ ਕੰਮ ਛੱਡਿਆ ਨਹੀਂ।
ਹੂੰ।
ਮੈਂ ਇਹਦੇ ਤੇ ਮਿੰਨੀ ਕਹਾਣੀ ਵੀ ਲਿਖੀ ਸੀ, ਉਹ ਕਰੈਕਟਰ ਸ਼ਾਇਦ ਹੁਣ ਦੁਨੀਆ 'ਚ ਨਹੀਂ ਹੈ।
ਜੀ।
ਉਹ ਕਹਿੰਦਾ ਨਹੀਂ ਨਹੀਂ ਬਸ ਛੱਡ ਦੂੰਗਾ, ਤੇਰੇ ਨਾਲ ਵਾਅਦਾ ਹੈ,
ਹੂੰ।
ਬਸ ਨਾ ਜਵਾਕ ਨੂੰ ਆਈਲੈਟਸ ਕਰਵਾ ਰਿਹਾ, ਬਾਹਰ ਚਲਾ ਜਾਵੇ ਇੱਕ ਵਾਰੀ।
ਓਹੋ।
ਸਰ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਮੈਂ ਰਿਐਲਿਟੀ ਦੱਸ ਰਿਹਾ ਆ, ਬੱਸ ਅੱਡੇ ਦੇ ਸਾਹਮਣੇ ਦੀ ਗੱਲ ਹੈ, ਮੈਂ ਲੋਕੇਸ਼ਨ ਦੱਸ ਦੇਣਾ, ਇਸ ਤੋਂ ਵੱਧ ਨਹੀਂ।
ਹੂੰ। ਹੂੰ। ਜੀ।
ਤਾਂ ਮੈਂ ਸੁੰਨ ਹੋ ਗਿਆ ਸਰ, ਨਿਸ਼ਬਦ ਹੋ ਗਿਆ ਕਿ ਕੀ।
ਸੱਚਮੁੱਚ ਕਈ ਵਾਰੀ ਜੋ ਦਿਖ ਰਿਹਾ ਹੁੰਦਾ ਮਿੰਟੂ ਜੀ ਉਹ ਹੁੰਦਾ ਨਹੀਂ, ਪਿੱਛੇ ਦੀਆਂ ਕਹਾਣੀਆਂ ਕੁਛ ਹੋਰ ਹੀ ਹੁੰਦੀਆਂ ਨੇ।
ਹਾਂਜੀ, ਤਾਂ ਕਹਿਣ ਦਾ ਮਤਲਬ ਹੈ ਕਿ ਉਹ ਬੰਦਾ ਸਾਡਾ ਟਾਈਮ ਦਾ ਕਹਿ ਲਓ ਵੀ ਹਨਾ ਸੰਗੀ ਸੀਗਾ, ਉਹ ਬੁਰਾ ਸੀ, ਪਰ ਉਹਦੀ ਸੋਚ ਵੀ ਬੁਰੀ ਰਹੀ, ਪਰ ਉਹ ਅੱਗੇ ਆਪਣੇ ਬੱਚੇ ਨੂੰ ਕੀ ਬਣਾਉਣਾ ਚਾਹੁੰਦਾ ਸੀ ਵੀ ਇਹ ਕਾਮਯਾਬ ਹੋ ਜਾਵੇ, ਨਹੀਂ ਤੇ ਮੇਰੇ ਵਾਂਗੂ ਇਹ ਵੀ ਕਰੇਗਾ।
ਹੂੰ। ਹੂੰ। ਜੀ। ਹੂੰ। ਹੂੰ। ਹੂੰ।
ਆਪ ਉਹ ਬੁਰਾਈ ਕਰ ਰਿਹਾ, ਬਦੀ ਕਰ ਰਿਹਾ, ਕੋਈ ਚੰਗਾ ਕੰਮ ਨਹੀਂ ਕਰ ਰਿਹਾ, ਪਰ ਉਹ ਉਹ ਸੋਚ ਕੀ ਰਿਹਾ ਕਿ ਮੈਂ ਮੇਰਾ ਜਵਾਕ ਇਸ ਦਲਦਲ 'ਚ ਨਾ ਚਲਾ ਜਾਵੇ।
ਜੀ ਜੀ। ਹੂੰ।
ਪਰ ਇੱਥੇ ਇੱਥੇ ਉਲਟ ਹੋ ਰਿਹਾ। ਪਰ ਤਾਂ ਨਹੀਂ ਹੁਣ ਵੈਸੇ ਨਾ ਮੈਂ Punjab Police ਨੂੰ ਚਲੋ ਅਪੀਲ ਕਰੂੰਗਾ, ਕੱਲ੍ਹ ਕੇ ਪਰਸੋਂ ਵੀ ਮੇਰੇ ਕੋਲ ਨਾ ਇੱਕ ਨੌਜਵਾਨ ਆਇਆ ਗੱਭਰੂ, ਮਤਲਬ ਕਿ ਉਹ ਜੋ ਸਮਾਜਿਕ ਨੀਤੀਆਂ ਤੇ ਮਾਸਟਰਸ ਕਰ ਰਿਹਾ।
ਹੂੰ। ਜੀ।
ਤਾਂ ਮੈਂ ਉੱਥੇ ਵੀ ਜੋ ਚੀਜ਼ਾਂ ਦਰਜ ਕਰਵਾਈਆਂ ਉਹਨਾਂ ਦੇ ਨਾਲ ਵਿਚਾਰ ਵਟਾਂਦਰੇ ਦੇ ਦੌਰਾਨ ਕਿ ਪਾਲਿਸੀ ਮੇਕਰ ਬਣੋਗੇ ਤੁਸੀਂ ਕੱਲ੍ਹ ਨੂੰ, ਤਾਂ ਇੱਥੇ ਇੱਥੇ ਕੰਮ ਕਰਨ ਦੀ ਜ਼ਰੂਰਤ ਹੈ।
ਹੂੰ ਹੂੰ ਹੂੰ। ਜੀ। ਹੂੰ।
ਮੈਂ Punjab Police ਨੂੰ ਇੱਕ ਅਪੀਲ ਜ਼ਰੂਰ ਕਰੂੰਗਾ ਕਿ ਯਾਰ ਤੁਸੀਂ ਚਲੋ ਜ਼ਿਆਦਾ ਤਾਂ ਮਨੋਵਿਗਿਆਨ ਨਹੀਂ ਕਰ ਸਕਦੇ ਹੈ ਨਾ, ਪੜ੍ਹ ਸਕਦੇ ਬਈ ਪ੍ਰੈਕਟੀਕਲੀ, ਪਰ ਘੱਟੋ ਘੱਟ ਇਸ ਤਰ੍ਹਾਂ ਦੀਆਂ ਕਹਾਣੀਆਂ ਤੇ ਤੁਹਾਨੂੰ ਕੰਮ ਕਰਨ ਦੀ ਜ਼ਰੂਰਤ ਹੈ।
ਹੂੰ।
ਇੱਕ ਹੀ ਅਫਸਰ ਕੁਝ ਇਸ ਤਰ੍ਹਾਂ ਦਾ ਕਰੇ ਨਾ ਕਿ ਯਾਰ ਇਹ ਇਹਨਾਂ ਦੀ ਜਿਹੜੀ ਕਹਿ ਲਓ ਕਿ ਮਨੋਸਥਿਤੀ ਕਿਸ ਤਰ੍ਹਾਂ ਦੀ ਹੈ, ਇਹ ਇਹਦੇ ਕਾਰਨ ਕੀ ਰਹੇ ਆ, ਸਾਈਕੀ ਤਾਂ ਫੜੋ ਨਾ ਕਿ ਪਿਓ ਪੁੱਤ ਇਕੱਠੇ ਹੋਏ ਤਾਂ ਕੀ ਵਜ੍ਹਾ ਕੀ ਆ, ਉਹਨਾਂ ਦੇ ਵਿਚਾਰ ਹਮਸ਼ਵਰਾ ਉਹ ਕਿੱਦਾਂ, ਤਾਂ ਉਹ ਕੇਸ ਸਟੱਡੀ ਜਿਹੜੀ ਹੈ ਨਾ ਉਹ ਲੋਕਾਂ 'ਚ ਰੱਖਣੀ ਚਾਹੀਦੀ ਹੈ ਤਾਂ ਕਿ ਦੂਸਰੇ ਵੀ ਥੋੜ੍ਹੇ ਜਿਹੇ ਅਗਾਹ ਹੋ ਜਾਣ।
ਹੂੰ। ਜੀ ਬਿਲਕੁਲ, ਪਿੱਛੇ ਦੇ ਕਾਰਨ ਬਿਲਕੁਲ। ਹੂੰ। ਹੂੰ। ਬਿਲਕੁਲ। ਹੂੰ।
ਜੀ
ਜੀ ਜੀ ਜੱਟ ਔਨ ਫਾਇਰ ਜੀ ਕਹਿ ਰਹੇ ਕਿ ਮੇਰੇ ਬੇਟੇ ਵੀ ਬਹੁਤ ਲੜਦੇ ਆ ਆਪਸ ਵਿੱਚ, ਪਰ ਪਿਆਰ ਵੀ ਬਹੁਤ ਹੈ ਦੋਨਾਂ ਦੇ ਵਿੱਚ। ਇਹ ਚੀਜ਼ਾਂ ਤੇ ਹੁੰਦੀਆਂ ਨੇ, ਪਰ ਬਿਲਕੁਲ ਜੇ ਵੱਡਾ ਭਰਾ ਵੀ ਹੈ ਤੇ ਉਹ ਵੀ ਰੋਕਦਾ ਹੈ। ਵੱਡੇ ਭਰਾ ਦਾ ਵੀ, ਵੱਡੇ ਭੈਣ ਭਰਾ ਵੀ ਹੁੰਦੇ ਆ, ਜੇ ਆਪਾਂ ਕਿਸੇ ਪਾਸੇ ਗਲਤ ਜਾਂਦੇ ਹਾਂ ਤੇ ਰੋਕਦੇ ਆ ਉਹ ਸੱਚਮੁੱਚ। ਪਰ ਜਿਹੜੀ ਇਹਦੇ ਵਿੱਚ ਨਾ ਮੀਨਿੰਗਫੁਲ ਸਭ ਤੋਂ ਜਿਹੜੀ ਗੱਲ ਮਿੰਟੂ ਜੀ ਮੈਨੂੰ ਲੱਗੀ, ਉਹ ਇਹੀ ਹੈ ਕਿ ਯਾਰ ਕਹਾਣੀ ਦਾ ਜਿਹੜਾ ਆਪਾਂ ਇਕੱਲਾ ਬਾਹਰਲਾ ਪੱਖ ਵੇਖ ਲੈਂਦੇ ਹਾਂ, ਸਾਹਮਣੇ ਵਾਲਾ ਪਾਸਾ ਵੇਖ ਲੈਂਦੇ ਹਾਂ, ਉਹਦੇ ਪਿੱਛੇ ਜਾ ਕੇ ਵੇਖਣ ਦੀ ਵੀ ਲੋੜ ਹੁੰਦੀ ਹੈ।
ਬਿਲਕੁਲ ਜਾਣਾ ਚਾਹੀਦਾ।
ਬਹੁਤ ਸਾਰੇ ਕਾਰਨ ਹੋ ਸਕਦੇ ਹੁੰਦੇ ਆ, ਹੈ ਨਾ।
ਮੈਂ ਤਾਂ ਇਹ ਕਹਿੰਦਾ ਕਿ ਇੱਦਾਂ ਦੀਆਂ ਨਾ ਜੋ ਕਹਾਣੀਆਂ ਪੁਲਿਸ ਵਾਲੇ ਸ਼ਾਇਦ ਕਰਦੇ ਵੀ ਹੋਣਗੇ, ਪਰ ਬਹੁਤ ਥੋੜ੍ਹਾ ਹੋਏਗਾ।
ਹੂੰ। ਹੂੰ।
ਤਾਂ ਮੇਰੇ ਖਿਆਲ ਦੇ ਨਾਲ ਇਸ ਤਰ੍ਹਾਂ ਦੇ ਕੇਸਾਂ ਦੀ ਸਟੱਡੀ ਜਿਹੜੀ ਹੈ ਨਾ ਪਬਲਿਕ ਡੋਮੇਨ 'ਚ ਆਉਣੀ ਚਾਹੀਦੀ ਹੈ, ਤਾਂ ਕਿ ਅਸੀਂ ਦੂਸਰੇ ਹੋਰ ਗਹਿਰਾਈ ਨਾਲ ਉਹਨਾਂ ਚੀਜ਼ਾਂ ਨੂੰ ਪਕੜ ਪਾਈਏ ਜਾਂ ਅਸੀਂ ਅੱਗੇ ਤੋਂ ਕਹਿ ਲਓ ਕਿ ਥੋੜ੍ਹੇ ਅਵੇਅਰ ਹੋ ਸਕਦੇ ਇਹਨਾਂ ਚੀਜ਼ਾਂ ਪ੍ਰਤੀ ਕਿ ਜੇ ਕੁਝ ਕਿਸੇ ਘਰ 'ਚ ਇਸ ਤਰ੍ਹਾਂ ਦਾ ਹਮ ਮਸ਼ਵਰਾ ਹੋ ਰਿਹਾ ਹੈ ਕੋਈ, ਤਾਂ ਚਲੋ ਘੱਟੋ ਘੱਟ ਲੇਡੀਜ਼ ਹੁੰਦੀਆਂ ਨੇ ਆਪਣੇ ਘਰ 'ਚ, ਉਹ ਉਹਨਾਂ 'ਤੇ ਕੰਮ ਕਰ ਸਕਣ।
ਹੂੰ, ਬੇਸ਼ੱਕ। ਹੂੰ। ਜੀ। ਹੂੰ। ਜੀ ਜੀ ਜੀ। ਬਿਲਕੁਲ। ਜੀ ਜੀ। ਆ ਮਿੰਟੂ ਜੀ, ਇੱਕ ਮਨੂ ਜੀ ਦਾ ਕਮੈਂਟ ਹੈ ਤੁਹਾਡੇ ਵਾਸਤੇ, ਦੋ ਤਿੰਨ ਵਾਰੀ ਭੇਜਤਾ ਇਹਨਾਂ ਨੇ, ਮੈਂ ਪੜ੍ਹ ਦਿਆਂ।
ਅੱਛਾ ਜੀ,
ਕਹਿੰਦੇ ਨੇ ਕਿ ਉਮਰ ਨੇ ਦੌੜ ਫੜੀ ਤਾਂ ਜ਼ਿੰਦਗੀ ਸਮਝ ਆਉਣ ਲੱਗੀ ਤੇ ਚੀਜ਼ਾਂ ਦੇ ਮੋਹ ਟੁੱਟ ਗਏ।
ਨਹੀਂ ਸਰ, ਮੈਂ ਮੇਰਾ ਤਾਂ ਮੋਹ, ਚਲੋ thank you ਜੀ, ਸ਼ੁਕਰੀਆ। ਮੇ ਮੇਰਾ ਮੋਹ ਨਹੀਂ, ਮੇਰਾ ਤਾਂ ਉਹੀ ਮੇਰੇ ਯਾਰ ਦੋਸਤਾਂ ਨਾਲ ਮੋਹ ਹੈ ਅਤੇ ਉਹੀ ਚੀਜ਼ਾਂ ਨਾਲ ਵੀ ਮੋਹ ਆ।
ਹੂੰ।
ਹਾਂ, ਜ਼ਿੰਦਗੀ 'ਚ ਬਹੁਤ ਕੁਛ ਬਦਲ ਜਾਂਦਾ ਜੀ ਜਦੋਂ ਆਪਾਂ ਸਾਡੇ ਵਾਲੀ ਉਮਰ 'ਚ ਕਹਿ ਲਓ, ਇਹ ਛੋਟੇ ਹੋਣੇ ਆ ਜਾਂ ਵੱਡੇ ਹੋਣੇ ਮੈਨੂੰ ਨਹੀਂ ਪਤਾ, ਕਿ ਉਮਰ ਦੇ ਹਿਸਾਬ ਨਾਲ ਬਹੁਤ ਸਾਰੀਆਂ ਚੀਜ਼ਾਂ ਬਦਲ ਜਾਂਦੀਆਂ, ਪਰ ਬਹੁਤ ਸਾਰੀਆਂ ਚੀਜ਼ਾਂ ਦੇ ਨਾਲ ਤੁਹਾਡਾ ਮੋਹ ਟੁੱਟਦਾ ਨਹੀਂ ਹੈ।
ਹੂੰ। ਹੂੰ।
ਤੇ ਮੈਂ ਇਸ ਗੱਲੋਂ ਲੱਕੀ ਹਾਂ ਕਿ ਜੀ ਮੇਰਾ ਮੋਹ ਆਪਦੇ ਪੁਰਾਣੇ ਯਾਰਾਂ ਨਾਲ ਵੀ ਹੈ। ਤੀਹ ਤੀਹ ਸਾਲ ਪੁਰਾਣੀ ਯਾਰੀ ਹੈ ਸਾਡੀ ਜੀ, ਪੰਤਾਲੀ ਸਾਲ ਕੁੱਲ ਮੇਰੀ ਉਮਰ ਹੈ, ਤੀਹ ਤੀਹ ਪੈਂਤੀ ਪੈਂਤੀ ਤੋਂ ਵਰਤਦੇ ਹਾਂ ਅਤੇ ਅੱਜ ਵੀ ਕਹਿ ਲਓ ਗਰਾਊਂਡ ਵੀ ਉਹੀ ਹੈ, ਜਿੰਮਾਂ ਵੀ ਉਹੀ ਹੈ, ਸਭ ਕੁਛ ਉਹੀ ਹੈ।
ਹੂੰ। ਜੀ। ਹੂੰ। ਹੂੰ।
ਹਾਂ ਠੀਕ ਹੈ, ਜ਼ਿੰਦਗੀ ਤੇਜ਼ ਜ਼ਰੂਰ ਹੋ ਗਈ ਆ, ਬਹੁਤ ਕੁਝ ਛੱਡਣਾ ਪਿਆ, ਮਤਲਬ ਕਿ ਨਾ ਚਾਹੁੰਦਿਆਂ ਵੀ ਸ਼ੌਂਕ ਮਾਰਨੇ ਪੈਂਦੇ ਆ ਸਰ ਬੱਚਿਆਂ ਨੂੰ ਪਾਲਣ ਵਾਸਤੇ, ਉਹ ਚੀਜ਼ਾਂ ਜ਼ਰੂਰ ਹੋਈਆਂ ਨੇ।
ਆ ਉਮਰ ਦੇ ਹਿਸਾਬ ਨਾਲ ਬੜਾ ਕੁਛ ਹੋ ਜਾਂਦਾ, ਬਦਲ ਜਾਂਦਾ ਹੈ। ਜੀ। ਹੂੰ। ਬਿਲਕੁਲ ਜੀ, ਬਿਲਕੁਲ ਬਿਲਕੁਲ। ਹੂੰ।
ਪਰ ਚਲੋ ਸ਼ੁਕਰੀਆ, ਇੰਨਾ ਤੁਸੀਂ ਪਿਆਰ ਦਿੰਦੇ ਹੋ ਮਨੂ ਜੀ, ਬਹੁਤ ਅੱਛੇ ਇਨਸਾਨ ਨੇ ਮਨੂ ਜੀ, ਜਿਉਂਦੇ ਵਸਦੇ ਰਹਿਣ ਜੀ।
ਜੀ ਜੀ। ਖੈਰ ਖੈਰ ਮਿੰਟੂ ਜੀ, ਬਹੁਤ ਸ਼ੁਕਰੀਆ ਤੁਹਾਡਾ ਵੀ ਤੇ ਮਿੱਤਰਾਂ ਦਾ ਵੀ ਬਹੁਤ ਸ਼ੁਕਰੀਆ ਜੀ। ਇੱਕ ਜਾਂਦੇ ਜਾਂਦੇ ਇੱਕ ਸਾਂਝੀ ਆਪਾਂ ਖਬਰ ਹੋਰ ਦਰਸ਼ਕਾਂ ਦੇ ਨਾਲ ਕਰ ਦਈਏ। ਇਹ ਵੈਸੇ ਕੋਈ ਨਵੀਂ ਗੱਲ ਨਹੀਂ ਮੈਂ ਕਹਿ ਸਕਦਾ ਇਹਨੂੰ ਹੋਊਗੀ। ਕੁਛ ਪੋਸਟਾਂ ਹੁੰਦੀਆਂ ਨੇ ਤੇ ਬਹੁਤ ਸਾਰੇ ਜਿਹੜੇ ਆ ਬੇਰੁਜ਼ਗਾਰ ਉਹ ਪੋਸਟਾਂ ਭਰਨ ਵਾਲੇ ਹੁੰਦੇ ਨੇ।